ਸ਼ੱਕੀ ਦੇਖਣ ਤੋਂ ਬਾਅਦ ਪੁਲਿਸ ਵੱਲੋਂ ਇਲਾਕੇ ਦੀ ਕੀਤੀ ਜਾ ਰਹੀ ਬਰੀਕੀ ਦੇ ਨਾਲ ਸਰਚ। ਦੇਰ ਰਾਤ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਜੰਮੂ ਕਸ਼ਮੀਰ ਦੀ ਸਰਹੱਦ ਤੇ ਸ਼ੱਕੀ ਵੇਖੇ ਗਏ ਸੀ, ਜਿਸ ਵੱਲੋਂ ਪਠਾਨਕੋਟ ਪੁਲਿਸ ਪੱਬਾਂ ਭਾਰ ਹੋ ਗਈ, ਜਿਸ ਦੇ ਚਲਦੇ ਪਠਾਨਕੋਟ ਪੁਲਿਸ ਵੱਲੋਂ ਸਰਹੱਦ ਦੇ ਨਾਲ ਲੱਗਦੇ ਜੰਮੂ ਕਸ਼ਮੀਰ ਬਾਰਡਰ ਤੇ ਪੁਲਿਸ ਵੱਲੋਂ ਚੌਕਸੀ ਵਧਾ ਦਿੱਤੀ ਗਈ ਹੈ, ਜਿਸ ਦੇ ਚਲਦੇ ਪਠਾਨਕੋਟ ਪੁਲਿਸ ਦੇ ਨਾਲ ਨਾਲ ਸਪੈਸ਼ਲ ਗਰੁੱਪ ਦੇ ਜਵਾਨ ਵੀ ਬਾਰਡਰ ਏਰੀਆ ਵਿੱਚ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਸ਼ੱਕੀ ਦੇਖਣ ਤੋਂ ਬਾਅਦ ਪੁਲਿਸ ਵੱਲੋਂ ਤੇ ਸਪੈਸ਼ਲ ਫੋਰਸਾਂ ਵੱਲੋਂ ਬਾਰਡਰ ਏਰੀਆ ਨੂੰ ਪੂਰੀ ਤਰ੍ਹਾਂ ਖੰਗਾਲਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਵੀ ਜ਼ਿਲ੍ਹੇ ਦੇ ਬਾਰਡਰ ਏਰੀਆ ਦੇ ਆਖਰੀ ਪਿੰਡ ਕੋਟ ਭੱਟੀਆਂ ਦੇ ਵਿੱਚ ਦੋ ਸ਼ੱਕੀ ਦੇਖੇ ਗਏ ਸਨ, ਜਿਸ ਦੇ ਚਲਦੇ ਪੁਲਿਸ ਪ੍ਰਸ਼ਾਸਨ ਐਕਸ਼ਨ ਵਿੱਚ ਨਜ਼ਰ ਆਇਆ। ਏਅਰਬੇਸ ਅਟੈਕ ਤੋਂ ਬਾਅਦ ਬਾਰਡਰ ਏਰੀਆ ਵਿੱਚ ਸ਼ੱਕੀ ਦੇਖਣ ਤੋਂ ਬਾਅਦ ਜ਼ਿਲ੍ਹਾ ਪਠਾਨਕੋਟ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਬਣ ਗਿਆ ਹੈ। ਕੋਟ ਭੱਟੀਆਂ ਪਿੰਡ ਵਿੱਚ ਦੋ ਸ਼ੱਕੀ ਦੇਖਣ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਇਸ ਆਪਰੇਸ਼ਨ ਦੇ ਵਿੱਚ ਪੰਜਾਬ ਪੁਲਿਸ ਦੇ ਜਵਾਨਾਂ ਦੇ ਨਾਲ ਨਾਲ ਸਪੈਸ਼ਲ ਫੋਰਸਾਂ ਵੀ ਸ਼ਾਮਿਲ ਹਨ। ਬੀਤੀ ਰਾਤ ਦੀ ਗੱਲ ਕਰੀਏ ਤੇ ਪੰਜਾਬ ਜੰਮੂ ਕਸ਼ਮੀਰ ਬਾਰਡਰ ਤੇ ਦੁਬਾਰਾ ਤੋਂ ਸ਼ੱਕੀ ਦੇਖਣ ਤੋਂ ਬਾਅਦ ਪਠਾਨਕੋਟ ਦੀ ਪੁਲਿਸ ਵੱਲੋਂ ਪੱਬਾਂ ਭਾਰ ਹੋਣ ਤੋਂ ਬਾਅਦ ਇਲਾਕੇ ਨੂੰ ਛਾਨ ਮਾਰਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵੱਲੋਂ 16 ਟੀਮਾਂ ਬਣਾ ਕੇ ਅਲੱਗ-ਅਲੱਗ ਜਗ੍ਹਾ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿ ਪਠਾਨਕੋਟ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਸਪੈਸ਼ਲ ਫੋਰਸਾਂ ਦੇ ਨਾਲ ਬਰੀਕੀ ਦੇ ਨਾਲ ਬਾਰਡਰ ਏਰੀਆ ਨੂੰ ਖੰਗਾਲਿਆ ਜਾ ਰਿਹਾ ਹੈ।
ਇਹ ਇਸ ਏਰੀਏ 'ਚ ਨਾ ਕੋਈ ਦੋ ਸ਼ੱਕੀ ਵਿਅਕਤੀ ਵੇਖੇ ਗਏ ਸੀ, ਜਿਹਦੇ ਸਬੰਧ ਵਿੱਚ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਸਰਚ ਆਪਰੇਸ਼ਨ ਚੱਲ ਰਿਹਾ ਤੇ ਉਹਨਾਂ ਦੀ ਤਲਾਸ਼ ਜਾਰੀ ਹੈ।
ਤੇ ਕਿੰਨੀ ਕੁ ਫੋਰਸ ਜਿਹੜੀ ਹੈ ਇਸ ਵੇਲੇ?
ਇਹ ਵੇਖੋ ਜੀ, ਆਪਣੇ ਐਸਓਜੀ ਟੀਮ, ਸਾਡੇ ਐਸਐਚਓ ਨੰਗਲ ਭੂਰ, ਪਲੱਸ ਸਾਡੇ ਹੋਰ ਫੋਰਸ, ਤਕਰੀਬਨ 30-35 ਕੁ ਜਵਾਨ ਹੈਗੇ ਆ ਜਿਹੜੇ ਸਰਚ ਆਪਰੇਸ਼ਨ ਸਾਡੀ ਟੀਮ 'ਚ ਕਰ ਰਹੇ ਆ ਔਰ ਇਸ ਤੋਂ ਇਲਾਵਾ ਹੋਰ ਵੀ ਕਾਫੀ ਟੀਮਾਂ ਨੇ ਸਰਚ ਚੱਲ ਰਹੀ ਹੈ ਵੱਖ-ਵੱਖ ਏਰੀਏ 'ਚ।
ਜਿੰਨੇ J&K ਦੇ ਬਾਰਡਰ ਲੱਗਦਾ ਹੈ, ਉਹ ਸਾਰਿਆਂ ਜਗ੍ਹਾ ਤੇ ਚੱਲ ਰਹੀ ਹੈ?
ਕੋਈ ਆਪਣੇ ਪਠਾਨਕੋਟ ਦੇ ਨਾਲ ਜਿੰਨਾ ਸਾਡਾ ਇੰਟਰਨੈਸ਼ਨਲ ਬਾਰਡਰ J&K ਦਾ ਲੱਗਦਾ ਹੈ, ਸਾਰੀ ਸਰਚ ਆਪਰੇਸ਼ਨ ਚੱਲ ਰਿਹਾ।
ਕੋਟ ਭੱਟੀਆਂ ਦੇ ਵਿੱਚ ਵੀ ਦੇਖੇ ਗਏ ਸੀ, ਕਿ ਲੱਗਦਾ ਕਿ
ਉਹੀ ਹੋ ਸਕਦੇ, ਸ਼ੱਕ ਸਾਨੂੰ ਵੀ ਹੈ ਤੇ ਉਹਦੇ ਸੰਬੰਧ 'ਚ ਸਾਡੀ ਚੱਲ ਰਹੀ ਹੈ, ਤਕਰੀਬਨ 4 ਦਿਨ ਹੋ ਗਏ ਆ, ਇਸੇ ਸੰਬੰਧ ਸਰਚ ਸਾਡੀ ਚੱਲ ਰਹੀ ਹੈ।
ਸਰ, ਸਰਚ ਆਪਰੇਸ਼ਨ ਹੀ ਚੱਲ ਰਹੇ ਨੇ ਜਾਂ ਕਿ ਬਾਕੀ ਵੀ ਕੋਈ ਹੋਰ ਸਿਕਿਉਰਿਟੀ, ਜਿਸ ਤਰ੍ਹਾਂ ਨਾਕੇ ਵਗੈਰਾ ਹੈਗੇ ਨੇ?
ਬਿਲਕੁਲ ਨਾਕੇ ਲੱਗੇ ਆ ਜੀ, ਵੱਖ-ਵੱਖ ਫੋਰਸਾਂ ਦੇ ਵੱਖ-ਵੱਖ ਨਾਕੇ ਵੀ ਲੱਗੇ ਆ, ਸਰਚ ਆਪਰੇਸ਼ਨ ਪਾਰਟੀਆਂ ਵੀ ਬਣੀਆਂ ਨੇ, ਹੁਣ ਸਰਚ ਚੱਲ ਰਹੀ ਹੈ।
ਕਿਹੜੀ ਕਿਹੜੀ ਟੀਮਾਂ ਜਿਹੜੀਆਂ ਹੈਗੀਆਂ ਜਿਹੜੀ ਸਰਚ ਆਪਰੇਸ਼ਨ ਦੇ ਵਿੱਚ ਸ਼ਾਮਲ ਹੈਗੀਆਂ?
ਸਰਚ ਆਪਰੇਸ਼ਨ ਮੇਰੇ ਤੋਂ ਇਲਾਵਾ ਆਪਣੇ ਡੀਐਸਪੀ ਨਾਰਕੋਟਿਕ ਨੇ ਸਾਡੇ ਤੇ ਸਰਦਾਰ ਦਿਲਬਾਗ ਸਿੰਘ ਜੀ ਔਰ ਇੰਸਪੈਕਟਰ ਤਜਿੰਦਰ ਸਿੰਘ ਨੇ, ਹੋਰ ਵੀ ਵੱਖ-ਵੱਖ ਟੀਮਾਂ ਹੈਗੀਆਂ ਨੇ ਜਿਹਦੇ ਵਿੱਚ।
ਕੋਈ ਸਪੈਸ਼ਲ ਫੋਰਸਾਂ ਵੀ ਆਈ ਮੰਗਵਾਈਆਂ?
ਹਾਂਜੀ।